ਪੰਜਾਬੀ ਗਾਇਕਾ gurlez akhtar ਤੇ jasmine akhtar ਅੱਜ ਪਰਿਵਾਰ ਸਮੇਤ ਸ਼੍ਰੀ darbar sahib ਨਤਮਸਤਕ ਹੋਣ ਪਹੁੰਚੀਆਂ, ਜਿੱਥੇ ਉਹਨਾਂ ਨੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਇਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੋਵਾਂ ਹੀ ਭੈਣਾਂ ਨੇ ਕਿਹਾ ਕਿ ਅੱਜ ਉਹ ਜਿਸ ਵੀ ਮੁਕਾਮ ਤੇ ਨੇ, ਉਹ ਸਭ ਕੁਝ ਵਾਹਿਗੁਰੂ ਦੀ ਕਿਰਪਾ ਨਾਲ ਹੀ ਸੰਭਵ ਹੋ ਸਕਿਆ ਹੈ ਤੇ ਉਹ ਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਗੁਰੂ ਘਰ ਆਈਆਂ ਨੇ।
ਸ਼ੁਕਰਾਨਾ ਕਰਨ ਪਹੁੰਚੇ ਹਾਂ ਕਿਉਂਕਿ ਸਾਰੇ ਸੁੱਖ ਵਾਹਿਗੁਰੂ ਦੇ ਦਿੱਤੇ ਹੋਏ ਨੇ। ਸੋ
ਜਦੋਂ ਵੀ ਮੌਕਾ ਮਿਲਦਾ ਅਸੀਂ ਜ਼ਰੂਰ ਇੱਥੇ ਪਹੁੰਚਦੇ ਹਾਂ ਔਰ ਅੱਜ ਵੀ ਦਰਸ਼ਨ।
ਜਦੋਂ ਵੀ ਮੌਕਾ ਮਿਲਦਾ ਅਸੀਂ ਜ਼ਰੂਰ ਪਹੁੰਚਦੇ ਹਾਂ।
ਨਵਾਂ ਕੀ ਲੈ ਕੇ ਆ ਰਹੇ ਮੈਮ?
ਨਵਾਂ ਬਹੁਤ ਕੁਝ ਚੱਲੀ ਜਾ ਰਿਹਾ, ਤੁਸੀਂ ਸਾਰੇ ਦੇਖ ਲੈਂਦੇ ਹੋ ਜਦੋਂ ਆ ਜਾਂਦਾ। ਸ਼ੁਕਰ ਆ ਉਹਦਾ, ਬਸ ਉਹਦਾ ਸ਼ੁਕਰਾਨਾ ਕਰਨ ਲਈ ਆਏ ਹਾਂ ਅਸੀਂ ਸਾਰੇ ਪਰਿਵਾਰ ਦੇ ਨਾਲ। Thank you so much ਸਾਰੇ ਮੀਡੀਆ the, thank you.
ਫਿਰ ਤੁਹਾਡਾ ਕੋਈ ਹਿੱਸਾ ਆਪਣਾ ਹੈ?
ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਪਰੇ ਹਾਂ, ਮੈਂ ਆਪਣੇ ਕੰਮ ਨਾਲ ਮਤਲਬ ਰੱਖਦੀ, ਜਿਹਦਾ ਜਿੱਦਾਂ ਦਿਲ ਕਰਦਾ ਉਹ ਕਰੀ ਜਾ ਰਿਹਾ। Thank you.
Thank you.
ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੋ ਜੀ ਹੋਲੇ ਮਹੱਲੇ ਦਾ?
ਬਸ ਜੀ, ਜਿਹਦੇ ਦਿਲ 'ਚ ਜਿੱਦਾਂ ਜਿੱਦਾਂ ਦਾ ਚਾਅ, ਅਸੀਂ ਗਏ ਹਾਂ ਉੱਧਰ ਹੋਲੇ ਮਹੱਲੇ 'ਤੇ ਸਾਡਾ ਪ੍ਰੋਗਰਾਮ ਸੀਗਾ, ਬਹੁਤ ਸੰਗਤ ਪਹੁੰਚੀ ਆਪਣਾ
Anandpur Sahib
Anandpur Sahib ਤੇ ਬਹੁਤ ਲੋਕਾਂ ਦੇ ਵਿੱਚ ਸ਼ਰਧਾ ਦੇਖੀ ਅਸੀਂ, ਰਸਤੇ ਦੇ ਵਿੱਚ ਥਾਂ ਥਾਂ ਤੇ ਲੰਗਰ ਲੱਗੇ ਹੋਏ ਸੀਗੇ।
ਲੰਗਰ ਲੱਗੇ ਹੋਏ ਆ,
ਸੋ ਇਹ ਗੁਰੂ ਦੇ ਰੰਗ ਨੇ, ਸਾਰਿਆਂ ਨੂੰ ਆਨੰਦ ਲੈਣਾ ਚਾਹੀਦਾ ਤੇ ਸੁੱਖ ਸਬੀਲੀ ਕੋਈ ਵੀ ਦਿਨ ਤਿਉਹਾਰ ਆ, ਸੁੱਖ ਸਬੀਲੀ ਮਨਾਉਣੇ ਚਾਹੀਦੇ ਨੇ, ਲੜਾਈਆਂ ਝਗੜਿਆਂ ਤੋਂ ਦੂਰ ਰਹਿ ਕੇ। ਏਕਤਾ ਦੇ ਵਿੱਚ ਬਰਕਤ ਹੈ, ਏਕਾ ਬਣਾ ਕੇ ਰੱਖੋ, ਬਸ ਮੈਂ ਤਾਂ ਇਹੀ ਕਹੂੰਗੀ।
ਪਿਆਰ ਦੇ ਨਾਲ ਸਾਰੇ ਜਣੇ।
ਮਹਿੰਦਰ ਸਾਹਿਬ ਆਏ ਪਰਿਵਾਰ ਦੇ ਨਾਲ,
ਹਾਂਜੀ, ਪਰਿਵਾਰ ਦੇ ਨਾਲ ਆਏ ਹਾਂ ਜੀ, ਮੱਥਾ ਟੇਕਣ ਆਏ, ਸ਼ੁਕਰਾਨਾ ਕਰਨ ਆਏ ਮਾਲਕ ਦਾ, ਬਹੁਤ ਕੁਛ ਦਿੱਤਾ ਮਾਲਕ ਨੇ। ਹਾਂਜੀ,
ਕਿੰਨੀ ਕੁ ਖੁਸ਼ੀ ਮਿਲਦੀ ਹੈ ਜਦੋਂ ਇਸ ਦਰਬਾਰ ਤੇ ਪਹੁੰਚਦੇ ਹੋ ਜੀ?
ਹਮੇਸ਼ਾ ਹੀ ਬਹੁਤ ਖੁਸ਼ੀ ਮਿਲਦੀ ਹੈ ਜੀ, ਤੇ ਜਦੋਂ ਪਰਿਵਾਰ ਦੇ ਨਾਲ ਮੈਂ ਆਈਏ, ਖੁਸ਼ੀਆਂ ਨਾਲ ਆਈਏ, ਫਿਰ ਹੋਰ ਵੀ ਜ਼ਿਆਦਾ ਖੁਸ਼ੀ। ਉਸ ਮਾਲਕ ਨੇ ਸਾਰਾ ਕੁਛ ਬਖਸ਼ਿਆ, ਸੋ ਉਹਦਾ ਸ਼ੁਕਰਾਨਾ ਕਰਨਾ ਬਣਦਾ। ਸੋ ਨਾਲ ਮਾਤਾ ਜੀ ਆਏ ਨੇ, ਹਸਬੈਂਡ ਆਏ ਨੇ, ਸੋ ਸਾਰਾ ਪਰਿਵਾਰ ਆਇਆ, ਦੀਦੀ ਭਾਜੀ ਆਏ ਨੇ, ਗੁਰਲੇਜ਼ ਦੀਦੀ, ਸੋ ਸਾਰੇ ਪਰਿਵਾਰ ਦੇ ਨਾਲ ਆਏ ਹਾਂ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। Thank you.
ਨਵਾਂ ਕੀ ਲੈ ਕੇ ਆ ਰਹੇ ਮੈਮ?
ਨਵੇਂ ਬਹੁਤ ਸਾਰੇ ਪ੍ਰੋਜੈਕਟਸ ਲੈ ਕੇ ਆ ਰਹੇ ਹਾਂ ਜੀ, ਬਹੁਤ ਵਧੀਆ ਵਧੀਆ ਗਾਣੇ ਤੁਹਾਡੇ ਸਾਰਿਆਂ ਦੇ ਲਈ। ਹਾਂਜੀ,
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰੋਤਿਆਂ ਨੂੰ ਹੀ ਮੈਸੇਜ ਦੇਣਾ ਚਾਹੁੰਦੇ ਹਾਂ, ਇਸੇ ਤਰ੍ਹਾਂ ਪਿਆਰ ਕਰਦੇ ਰਹੋ ਜਿੱਦਾਂ ਤੁਸੀਂ ਹੁਣ ਤੱਕ ਸਪੋਰਟ ਕਰਦੇ ਹੋ, ਸੋ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। Thank you.